ਮਾਨ ਸਰਕਾਰ ਨੇ ਇਸ਼ਤਿਹਾਰਬਾਜ਼ੀ ਤੇ ਉਡਾਇਆ ਪੰਜਾਬ ਦਾ ਤਿੰਨ ਸੌ ਸਤਾਰਾਂ ਪੁਆਇੰਟ ਸਤਾਰਾਂ ਕਰੋੜ ਰੁਪਇਆ, ਉਹ ਵੀ ਸਿਰਫ ਤਿੰਨ ਸਾਲਾਂ ਦੇ ਵਿੱਚ। ਪਿਛਲੀਆਂ ਸਰਕਾਰਾਂ 'ਚ ਕੀਤੀ ਜਾਂਦੀ ਇਸ਼ਤਿਹਾਰਬਾਜ਼ੀ ਤੇ ਤੰਜ ਕਸਣ ਵਾਲੇ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਇਸ਼ਤਿਹਾਰਬਾਜ਼ੀ 'ਚ ਪੈਸੇ ਉਡਾਉਣ ਦੇ ਤੋੜੇ ਸਾਰੇ ਰਿਕਾਰਡ। ਇਸ਼ਤਿਹਾਰਬਾਜ਼ੀ 'ਚ ਉਡਾਏ ਇਹਨਾਂ ਪੈਸਿਆਂ ਦਾ ਖੁਲਾਸਾ ਇੱਕ ਆਰਟੀਆਈ ਦੇ ਵਿੱਚ ਹੋਇਆ, ਜੋ ਬਠਿੰਡਾ ਦੇ ਰਹਿਣ ਵਾਲੇ ਸੰਜੀਵ ਗੋਇਲ ਹੋਰਾਂ ਦੇ ਵੱਲੋਂ ਪਾਈ ਗਈ। ਇਹ ਆਰਟੀਆਈ ਦੱਸਦੀ ਹੈ ਕਿ ਹੁਣ ਤੱਕ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਤਿੰਨ ਸੌ ਸਤਾਰਾਂ ਪੁਆਇੰਟ ਸਤਾਰਾਂ ਕਰੋੜ ਰੁਪਏ ਇਸ਼ਤਿਹਾਰਬਾਜ਼ੀ ਦੇ ਵਿੱਚ ਉਡਾਏ ਨੇ, ਜਿਸ ਦੇ ਵਿੱਚ ਇਲੈਕਟ੍ਰੋਨਿਕ ਮੀਡੀਆ ਦੇ ਵਿੱਚ ਦਿੱਤੇ ਗਏ ਐਡ, ਇਸ਼ਤਿਹਾਰ ਆਦਿ ਸ਼ਾਮਲ ਨੇ। ਪਿਛਲੀ ਸਰਕਾਰ ਵੀਹ ਸੌ ਸਤਾਰਾਂ ਤੋਂ ਵੀਹ ਸੌ ਬਾਈ ਤੱਕ ਰਹੀ ਤੇ ਵੀਹ ਸੌ ਸਤਾਰਾਂ ਤੋਂ ਵੀਹ ਸੌ ਬਾਈ ਤੱਕ ਉਸ ਸਰਕਾਰ ਨੇ ਕੁੱਲ ਇਸ਼ਤਿਹਾਰਬਾਜ਼ੀ ਦੇ ਵਿੱਚ ਇੱਕ ਸੌ ਚੌਵੀ ਪੁਆਇੰਟ ਪੰਜ ਕਰੋੜ ਰੁਪਏ ਖਰਚ ਕੀਤੇ। ਪਰ ਸਤੌਜ ਵਾਲੇ ਮਹਿੰਦਰ ਮਾਸਟਰ ਦੇ ਆਮ ਘਰ ਦੇ ਮੁੰਡੇ ਦੀ ਸਰਕਾਰ ਨੇ ਵੀਹ ਸੌ ਸਾਲ ਵੀਹ ਸੌ ਤੇਈ ਵੀਹ ਸੌ ਚੌਵੀ ਦੇ ਸਿਰਫ ਇੱਕੋ ਸਾਲ ਦੇ ਵਿੱਚ ਇੱਕ ਸੌ ਉਨੱਤੀ ਪੁਆਇੰਟ ਸਤਾਨਵੇਂ ਕਰੋੜ ਰੁਪਏ ਖਰਚ ਕੀਤੇ। ਭਾਵ ਪਿਛਲੀ ਸਰਕਾਰ ਨੇ ਜਿੰਨਾ ਰੁਪਈਆ ਕੁੱਲ ਪੰਜ ਸਾਲਾਂ ਦੇ ਵਿੱਚ ਇਸ਼ਤਿਹਾਰਬਾਜ਼ੀ ਤੇ ਖਰਚਿਆ, ਤਾਂ ਆਮ ਘਰਾਂ ਦੇ ਮੁੰਡੇ ਦੀ ਸਰਕਾਰ ਨੇ ਓਨਾ ਰੁਪਈਆ ਸਿਰਫ ਇੱਕ ਸਾਲ ਦੀ ਇਸ਼ਤਿਹਾਰਬਾਜ਼ੀ ਤੇ ਖਰਚ ਦਿੱਤਾ। ਸ਼ਾਇਦ ਇਸੇ ਨੂੰ ਬਦਲਾਅ ਕਹਿੰਦੇ ਨੇ। ਆਓ ਹੁਣ ਤੁਹਾਨੂੰ ਕ੍ਰਮਵਾਰ ਸਾਲ ਦੇ ਹਿਸਾਬ ਨਾਲ ਦੱਸਦੇ ਹਾਂ ਕਿ ਪਿਛਲੀ ਸਰਕਾਰ ਦੇ ਪੰਜ ਸਾਲਾਂ 'ਚ ਕਿੰਨਾ ਕਿੰਨਾ ਪੈਸਾ ਖਰਚ ਹੋਇਆ। ਸਾਲ ਵੀਹ ਸੌ ਸਤਾਰਾਂ ਅਠਾਰਾਂ ਦੀ ਗੱਲ ਕਰੀਏ ਤਾਂ ਕੁੱਲ ਖਰਚ ਪੰਜ ਪੁਆਇੰਟ ਸਤੱਤਰ ਕਰੋੜ ਰੁਪਇਆ। ਸਾਲ ਵੀਹ ਸੌ ਅਠਾਰਾਂ ਉੱਨੀ ਦੇ ਵਿੱਚ ਚੌਦਾਂ ਪੁਆਇੰਟ ਚੌਵੀ ਕਰੋੜ ਰੁਪਇਆ। ਸਾਲ ਵੀਹ ਸੌ ਉੱਨੀ ਵੀਹ ਦੇ ਵਿੱਚ ਪੱਚੀ ਪੁਆਇੰਟ ਇਕੱਤੀ ਕਰੋੜ ਰੁਪਇਆ। ਸਾਲ ਵੀਹ ਸੌ ਵੀਹ ਵੀਹ ਸੌ ਇੱਕੀ ਦੇ ਵਿੱਚ ਛੱਬੀ ਪੁਆਇੰਟ ਸੱਤਰ ਕਰੋੜ ਰੁਪਇਆ ਤੇ ਸਾਲ ਵੀਹ ਸੌ ਇੱਕੀ ਵੀਹ ਸੌ ਬਾਈ ਦੇ ਵਿੱਚ ਬਵੰਜਾ ਪੁਆਇੰਟ ਤਿੰਨ ਕਰੋੜ ਰੁਪਏ, ਜਿਸ ਦਾ ਕੁੱਲ ਜੋੜ ਇੱਕ ਸੌ ਚੌਵੀ ਪੁਆਇੰਟ ਪੰਜ ਕਰੋੜ ਰੁਪਏ ਬਣਦਾ ਹੈ। ਤੇ ਹੁਣ ਗੱਲ ਕਰਦੇ ਹਾਂ ਆਮ ਘਰਾਂ ਦੇ ਮੁੰਡਿਆਂ ਦੀ ਸਰਕਾਰ ਦੀ, ਤਾਂ ਸਰਕਾਰ ਨੇ ਸਾਲ ਵੀਹ ਸੌ ਬਾਈ ਵੀਹ ਸੌ ਤੇਈ ਦੇ ਵਿੱਚ ਬਾਨਵੇਂ ਪੁਆਇੰਟ ਛਿਹੱਤਰ ਕਰੋੜ ਰੁਪਏ ਇਸ਼ਤਿਹਾਰਬਾਜ਼ੀ ਤੇ ਖਰਚੇ, ਜੋ ਸਰਕਾਰ ਦਾ ਪਹਿਲਾ ਸਾਲ ਸੀ। ਸਰਕਾਰ ਦਾ ਦੂਸਰਾ ਸਾਲ ਆਇਆ ਸਾਲ ਵੀਹ ਸੌ ਤੇਈ ਵੀਹ ਸੌ ਚੌਵੀ, ਜਿਸ ਦੇ ਵਿੱਚ ਸਰਕਾਰ ਨੇ ਇਸ਼ਤਿਹਾਰਬਾਜ਼ੀ ਤੇ ਪੈਸੇ ਖਰਚਣ ਦੀਆਂ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ, ਕਿਉਂਕਿ ਉਸ ਸਾਲ ਦੇ ਵਿੱਚ ਕੁੱਲ ਖਰਚ ਇੱਕ ਸੌ ਉਨੱਤੀ ਪੁਆਇੰਟ ਸਤਾਨਵੇਂ ਕਰੋੜ ਰੁਪਏ ਹੋਇਆ। ਸਾਲ ਵੀਹ ਸੌ ਚੌਵੀ ਵੀਹ ਸੌ ਪੱਚੀ ਦੀ ਜੇਕਰ ਗੱਲ ਕਰੀਏ ਤਾਂ ਹੁਣ ਤੱਕ ਦਾ ਕੁੱਲ ਖਰਚ ਚੁਰਾਨਵੇਂ ਪੁਆਇੰਟ ਚੁਤਾਲੀ ਕਰੋੜ ਰੁਪਏ ਹੋਇਆ ਏ ਤੇ ਜੇਕਰ ਇਸ ਦਾ ਕੁੱਲ ਜੋੜ ਲਾਇਆ ਜਾਵੇ ਤਾਂ ਤਿੰਨ ਸੌ ਸਤਾਰਾਂ ਪੁਆਇੰਟ ਸਤਾਰਾਂ ਕਰੋੜ ਰੁਪਏ ਬਣਦਾ ਏ। ਭਾਵ ਆਮ ਘਰਾਂ ਦੇ ਮੁੰਡਿਆਂ ਦੀ ਸਰਕਾਰ ਨੇ ਮਹਿਜ਼ ਤਿੰਨ ਸਾਲਾਂ ਦੇ ਵਿੱਚ ਤਿੰਨ ਸੌ ਸਤਾਰਾਂ ਪੁਆਇੰਟ ਸਤਾਰਾਂ ਕਰੋੜ ਰੁਪਏ ਸਿਰਫ ਇਸ਼ਤਿਹਾਰਬਾਜ਼ੀ ਤੇ ਉਡਾ ਦਿੱਤੇ ਤੇ ਹਾਲੇ ਸਰਕਾਰ ਦਾ ਦੋ ਸਾਲ ਦਾ ਸਮਾਂ ਪਿਆ ਏ। ਹਾਲਾਂਕਿ ਇਹਨਾਂ ਦੋਵਾਂ ਸਾਲਾਂ ਦੇ ਵਿੱਚ ਸਰਕਾਰ ਕਿੰਨਾ ਹੋਰ ਪੈਸਾ ਇਸ਼ਤਿਹਾਰਬਾਜ਼ੀ ਤੇ ਉਡਾਉਂਦੀ ਹੈ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਪਰ ਇੱਥੇ ਵੱਡੇ ਸਵਾਲ ਭਗਵੰਤ ਸਿੰਘ ਮਾਨ ਤੇ ਖੜੇ ਹੁੰਦੇ ਨੇ, ਜੋ ਪਿਛਲੀਆਂ ਸਰਕਾਰਾਂ ਨੂੰ ਤੰਜ ਕੱਸਿਆ ਕਰਦੇ ਸੀ ਕਿ ਭਾਈ ਹੁਣ ਤਾਂ ਲੀਡਰਾਂ ਦੀਆਂ ਤਸਵੀਰਾਂ ਭਾਂਡਿਆਂ ਤੇ ਵੀ ਲੱਗਿਆ ਕਰਨਗੀਆਂ। ਮਾਨ ਸਾਹਿਬ ਤਾਂ ਇੱਥੋਂ ਤੱਕ ਕਹਿੰਦੇ ਹੁੰਦੇ ਸੀ ਕਿ ਨੀਂਹ ਪੱਥਰਾਂ ਤੇ ਇਸ਼ਤਿਹਾਰਬਾਜ਼ੀ ਕਰਨ ਦਾ ਵੀ ਕੋਈ ਤੁਕ ਨਹੀਂ ਬਣਦਾ, ਤੇ ਜੇਕਰ ਇਸ਼ਤਿਹਾਰ ਇਸ਼ਤਿਹਾਰਬਾਜ਼ੀ ਨੀਂਹ ਪੱਥਰਾਂ ਤੇ ਕਰਨੀ ਹੈ ਤਾਂ ਉਹਨਾਂ ਦੀ ਕਰੋ ਜਿਨ੍ਹਾਂ ਨੇ ਕੰਮ ਕੀਤਾ ਹੈ, ਭਾਵ ਮਿਸਤਰੀ ਮਜ਼ਦੂਰਾਂ ਦੀ।
ਅੱਜ ਜਦ ਆਪਣੀ ਸਰਕਾਰ ਆਈ ਤਾਂ ਸ਼ਾਇਦ ਉਹ ਸਭੇ ਗੱਲਾਂ ਮਾਨ ਸਾਹਿਬ ਭੁੱਲ ਗਏ। ਤੇ ਹੁਣ ਜੇਕਰ ਮਾਨ ਸਰਕਾਰ ਦੇ ਇਸ਼ਤਿਹਾਰਾਂ ਦੀ ਗੱਲ ਕਰੀਏ ਤਾਂ ਮਾਨ ਸਾਹਿਬ ਦੀ ਤਸਵੀਰ ਹੁਣ ਤੁਹਾਨੂੰ ਹਰ ਅਖਬਾਰ ਤੇ ਮਿਲ ਜਾਏਗੀ। ਹੁਣ ਤੁਹਾਨੂੰ ਮਾਨ ਸਾਹਿਬ ਦੀ ਤਸਵੀਰ ਸਰਕਾਰ ਦੇ ਵੱਲੋਂ ਮਿਲਦੇ ਝੋਲਿਆਂ ਤੇ ਵੀ ਮਿਲ ਜਾਏਗੀ। ਹੁਣ ਤੁਹਾਨੂੰ ਤੁਰੀਆਂ ਜਾਂਦੀਆਂ ਪੀਆਰਟੀਸੀ ਬੱਸਾਂ ਤੇ ਲੱਗੇ ਪੋਸਟਰਾਂ ਤੇ ਵੀ ਮਾਨ ਸਾਹਿਬ ਦੀ ਤਸਵੀਰ ਮਿਲ ਜਾਏਗੀ। ਇਹ ਤਸਵੀਰ ਤੁਹਾਨੂੰ ਆਮ ਆਦਮੀ ਕਲੀਨਿਕਾਂ ਦੇ ਬਾਹਰ ਲੱਗੇ ਬੋਰਡਾਂ ਦੇ ਉੱਪਰ ਆਮ ਹੀ ਮਿਲ ਜਾਏਗੀ। ਮਾਨ ਸਾਹਿਬ ਦੀ ਇਸ ਤਸਵੀਰ ਤੋਂ ਵਾਂਝਾ ਸ਼ਾਇਦ ਹੀ ਪੰਜਾਬ ਦਾ ਕੋਈ ਗਲੀ ਮੁਹੱਲਾ ਹੋਵੇ ਜਿਸ ਦੀ ਕੰਧ ਦਾ ਸ਼ਿੰਗਾਰ ਭਗਵੰਤ ਸਿੰਘ ਮਾਨ ਦੀ ਤਸਵੀਰ ਨਾ ਬਣੀ ਹੋਵੇ। ਤੇ ਜੇਕਰ ਗੱਲ ਨੀਂਹ ਪੱਥਰਾਂ ਦੀ ਕਰੀਏ ਤਾਂ ਹੁਣ ਬਦਲਾਅ ਇੰਨਾ ਕੁ ਆ ਗਿਆ ਕਿ ਭਾਈ ਕੰਧਾਂ ਦੀ ਲਿਪਾ ਪੋਚੀ ਕਰਕੇ ਜਾਂ ਫਿਰ ਸਿਰਫ ਬਾਥਰੂਮ ਬਣਾ ਕੇ ਉਹਨਾਂ ਦੇ ਵੀ ਨੀਂਹ ਪੱਥਰ ਲੱਗਣ ਲੱਗ ਪਏ ਨੇ। ਸ਼ਾਇਦ ਇਹੀ ਆਮ ਆਮ ਘਰ ਦੇ ਮੁੰਡੇ ਦੀ ਸਰਕਾਰ ਵਿੱਚ ਹੀ ਸੰਭਵ ਹੋ ਸਕਦਾ ਸੀ। ਇਸ ਦੇ ਬਾਬਤ ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ, ਤੁਹਾਡੀ ਟਿੱਪਣੀ ਬੜੀ ਅਹਿਮ ਹੈ। ਜੁੜੇ ਰਹੋ rmb television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।